ਨਾਲ ਆਇਆ। ਬਹੁਤ ਅਨਫੋਰਚੂਨੇਟ ਹੈ ਜੋ ਪੰਜਾਬ ਨਾਲ ਹੋਇਆ ਹੈ। ਇਹ ਗਹਿਰੀ ਨੀਂਦ ਸੁੱਤੀ ਹੋਈ ਸਰਕਾਰ, ਤੁਸੀਂ ਵੇਖ ਸਕਦੇ ਹੋ, ਕੋਈ ਮੇਨਟੇਨੈਂਸ, ਲੱਖਾਂ ਕਰੋੜਾਂ ਰੁਪਏ ਇਹਨਾਂ ਨੂੰ ਗਵਰਨਮੈਂਟ ਵੱਲੋਂ ਵੀ ਆਉਂਦੇ ਨੇ। ਰਾਜਸਥਾਨ ਦੀ ਗਵਰਨਮੈਂਟ ਵੀ ਇਹਨਾਂ ਨਹਿਰਾਂ ਦੀ ਮੇਨਟੇਨੈਂਸ ਵਾਸਤੇ ਪੈਸੇ ਘੱਲਦੀ ਹੈ, ਪੰਜਾਬ ਗਵਰਨਮੈਂਟ ਵੀ ਦਿੰਦੀ ਹੈ। ਬਟ ਮੇਰਾ ਕਹਿਣਾ as leader of the opposition ਕਿ ਸਾਰਾ ਪੈਸਾ ਇਰੀਗੇਸ਼ਨ ਮਹਿਕਮੇ ਦੇ ਮੰਤਰੀ ਤੋਂ ਲੈ ਕੇ ਸੰਤਰੀਆਂ ਤੱਕ ਆ। ਤੁਸੀਂ ਆ ਮੇਨਟੇਨੈਂਸ ਦਾ ਵੇਖੋ, ਘਾਹ ਅਜੇ ਤੱਕ ਬੂਟੀ ਉੱਗੀ ਇਹਦੇ। ਹੁਣ ਇਸ ਪਾਸੇ ਥੋੜਾ ਜਿਹਾ ਸਾਈਡ ਤੇ ਹੋ। ਇੱਕ ਮਿੰਟ ਕਾਕਾ, ਇੱਧਰ ਥੋੜਾ ਸਾਈਡ ਤੇ ਹੋ। ਆ ਤਿੰਨ ਗੇਟ ਤੇ ਆ ਡਿੱਗੇ ਨੇ ਸਾਰਿਆਂ ਦੀ। ਬਾਕੀ ਪਰਲੇ ਪਾਸੇ ਵੀ ਤੁਸੀਂ ਵੇਖ ਲਓ, ਉਧਰ ਵੀ ਅਗਲਾ ਜਿਹੜਾ ਸ੍ਰੀਨਗਰ ਨੂੰ ਕਸ਼ਮੀਰ ਨੂੰ ਪੁਲ ਜਾਂਦਾ, ਉਹ ਤਿੰਨ ਜਗ੍ਹਾ ਦੋ ਬੈਠ ਗਿਆ। ਰੇਲਵੇ ਵਾਲੇ ਪੁਲ ਤੇ ਵੀ ਤਿੰਨ ਪਿਲਰਸ ਬੈਠ ਗਏ ਨੇ। ਬਹੁਤ ਭਾਰੀ ਨੁਕਸਾਨ। ਡਾਇਰੈਕਟਲੀ ਜਿਹੜੀ ਨੈਗਲੀਜੈਂਸ ਹੈ, ਇਹਨਾਂ ਦੇ ਦਿਮਾਗ ਸੀ ਕਿ ਇੱਧਰ ਪਾਣੀ ਨਹੀਂ ਆਣਾ। ਇਹਨਾਂ ਸੀ ਕਿ ਉੱਤੇ ਸ਼ਾਹਪੁਰ ਕੰਡੀ ਦੇ ਵਿੱਚ ਥੱਲੇ ਨੂੰ ਪਾਣੀ ਆਉਂਦੀ ਏ। ਇਹਨਾਂ ਨੇ ਆਪਣੇ ਵੱਲੋਂ ਆਸ ਉਮੀਦ ਹੀ ਲਾਈ ਸੀ, ਪੈਸਾ ਛਕੀ ਜਾਂਦੇ ਸੀ, ਪੈਸੇ ਖਾਈ ਜਾਂਦੇ ਸੀ। ਇੱਥੇ ਇੱਕ ਇਸ ਕਿਸਮ ਦਾ ਬੰਦਾ, ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜਾ ਜੇਈ ਵੀ ਇੱਥੇ ਹੀ ਰਿਹਾ, ਫਿਰ ਐਸਡੀਓ ਵੀ ਇੱਥੇ ਹੀ ਰਿਹਾ, ਹੁਣ ਐਕਸੀਅਨ ਵੀ ਇੱਥੇ ਹੀ ਲੱਗਾ, ਕੰਮ ਵੀ ਉਹ ਹੀ ਦਿੰਦਾ। ਜਿਹੜਾ ਵਿਜੀਲੈਂਸ ਦਾ ਮਹਿਕਮਾ, ਇੰਟਰਨਲ ਵਿਜੀਲੈਂਸ ਜਿਹੜੀ ਹੈ, ਉਹਦੀ ਦੇਖ ਰੇਖ ਵੀ ਉਹ ਹੀ ਕਰਦਾ। ਤੋ ਜਦੋਂ ਤੁਸੀਂ ਇਸ ਕਿਸਮ ਦੇ ਲੋਕ ਇੱਥੇ ਬਿਠਾਏ ਹੋਣ ਕਿ ਜੱਜ ਵੀ, ਥਾਣੇਦਾਰ ਵੀ ਉਹ ਹੀ ਹੈ ਤੇ ਜੱਜ ਵੀ ਉਹ ਹੀ ਹੈ, ਤੇ ਫਿਰ ਇੱਥੇ ਆਹੀ ਬਣਨਾ ਸੀ ਜੋ ਇੱਥੇ ਬਣਿਆ ਸਾਰਾ।
ਬਾਜਵਾ ਸਾਹਿਬ, ਸਰਕਾਰ ਨੇ ਕਾਰਵਾਈ ਤਾਂ ਕੀਤੀ ਹੈਗੀ ਹੈ, ਤਿੰਨ ਅਧਿਕਾਰੀ ਜਿਹੜੇ ਆ ਸਸਪੈਂਡ ਕੀਤੇ ਹੈਗੇ।
ਉਹ ਜਿੰਨੇ ਅਧਿਕਾਰੀ ਨੇ, ਕੋਈ 15 ਦਿਨ ਪਹਿਲੇ ਆਇਆ, ਕੋਈ ਮਹੀਨਾ ਪਹਿਲੇ ਆਇਆ, ਜਿਹੜੇ ਪਰਮਨੈਂਟਲੀ 22 22 25 25 ਸਾਲ ਦੇ ਲੱਗੇ ਨੇ, ਮੈਂ ਉਹਨਾਂ ਦਾ ਪੁੱਛਣਾ ਚਾਹੁੰਦਾ, ਉਹਨਾਂ ਤੇ ਕਾਰਵਾਈ ਤੇ ਉਹਨਾਂ ਤੇ ਹੋਣੀ ਚਾਹੀਦੀ, ਕਾਰਵਾਈ ਤੇ ਮਿਨਿਸਟਰ ਤੇ ਹੋਣੀ ਚਾਹੀਦੀ ਹੈ, ਗੋਇਲ ਤੇ, ਜਿਹਨੇ ਚਵਾਨੀ ਨਹੀਂ ਲਾਈ। 274 ਕਰੋੜ ਰੁਪਏ ਇਹਨਾਂ ਨੇ ਵਿਖਾਇਆ ਕਿ ਅਸੀਂ 8000 ਕਿਲੋਮੀਟਰ ਦੀਆਂ ਡਰੇਨਾਂ ਤੇ ਜਿੱਥੇ ਜਿੱਥੇ ਵੀ ਬੰਨਾਂ ਤੇ ਲਾਉਣ ਦੀ ਲੋੜ ਸੀ ਜਾਂ ਇੱਥੇ ਕਿਤੇ ਮੇਨਟੇਨੈਂਸ ਤੇ ਲਾਉਣ ਦੀ ਲੋੜ, ਸਾਡਾ ਸਿੱਧਾ ਦਾਅਵਾ ਕਿ ਟੋਟਲੀ ਪੈਸੇ ਖਾ ਜਾਣ, ਕੋਈ ਪੈਸਾ ਨਹੀਂ ਲੱਗਾ। ਮੈਂ ਅੱਜ ਇੱਥੇ ਇਸ ਗੱਲ ਕਰਨ ਨੂੰ ਆਇਆ, ਸੋਮਵਾਰ ਫੇਰ ਕੱਲ ਦੇ ਦਿਨ ਸਾਡਾ ਸੈਸ਼ਨ ਹੈ, ਇੱਥੇ ਮਿਨਿਸਟਰ ਨਹੀਂ ਆਇਆ, ਇੱਥੇ ਸੈਕਟਰੀ ਨਹੀਂ ਆਇਆ। ਆ ਹੁਣ ਵੀ ਮੈਂ ਵੇਖਿਆ, ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਖੁਦ ਦੀ ਜ਼ਮੀਨ ਹੈ, ਉਹਨੂੰ ਆਪਣੀ ਪੈਲੀ ਹੀ ਜਿਹੜੀ ਹੈ ਪੁੱਟੀ ਜਾਂਦੇ ਨੇ ਤੇ ਇੱਥੇ ਆ ਠੇਕੇਦਾਰਾਂ ਨੂੰ ਉਹ ਮਾਲ ਚੁਕਾਈ ਜਾ ਰਹੇ ਨੇ। ਵੇਖੋ, ਆਪਣੀ ਜ਼ਮੀਨ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ, ਉਹਦੀ ਪਟਾਈ ਕਰਾਈ ਜਾਂਦੇ ਇੱਥੋਂ 500 ਗਜ਼ ਤੇ ਉਹ ਹੈ, ਉਹਦਾ ਹੀ ਬਿੱਲ ਬਣਾਈ ਜਾਣਗੇ, ਉਹੀ ਛਕੀ ਜਾਣਗੇ। ਸਰਕਾਰ ਦੀ ਜ਼ਮੀਨ ਹੈ ਇਰੀਗੇਸ਼ਨ ਮਹਿਕਮੇ ਦੀ, ਉਹਦੇ ਚੋਂ ਹੀ ਪੱਥਰ ਕੱਢੀ ਜਾਂਦੇ ਨੇ, ਉਹਦੇ ਚੋਂ ਹੀ ਮਾਲ ਕੱਢੀ ਜਾਂਦੇ, ਉਹ ਠੇਕੇਦਾਰਾਂ ਨੂੰ ਦੇਈ ਜਾਂਦੇ। ਉਹ ਜਦੋਂ ਬਿੱਲ ਬਣਨਾ, ਉਹੀ ਇਹਨਾਂ ਨੇ ਇਕੱਠੇ ਹੋ ਕੇ ਛਕ ਜਾਣਾ। ਸੋ ਬਦਕਿਸਮਤੀ ਪੰਜਾਬ ਦੀ ਇਹ ਹੈ ਕਿ ਨਾ ਚੀਫ ਮਿਨਿਸਟਰ ਜਾਗਦਾ। ਇਹ ਜਿਹੜੀਆਂ ਮੀਟਿੰਗਸ ਜਨਵਰੀ ਦੇ ਮਹੀਨੇ ਤੋਂ ਸ਼ੁਰੂ ਹੋਣੀਆਂ ਚਾਹੀਦੀਆਂ ਸੀ, ਜੇ ਕੋਈ ਚੀਫ ਮਿਨਿਸਟਰ ਜ਼ਿੰਮੇਵਾਰ ਮੁੱਖ ਮੰਤਰੀ ਦਾ ਰੋਲ ਕਰਦਾ, ਤਿੰਨੋਂ ਹੀ ਜਿਹੜਾ ਇੰਡੀਅਨ ਮੈਟਰੋਲੋਜੀਕਲ ਆਫਿਸ ਹੈ, ਸੈਂਟਰ ਦਾ ਇਰੀਗੇਸ਼ਨ ਮਹਿਕਮਾ ਜਿਹਨੂੰ ਸੈਂਟਰਲ ਵਾਟਰ ਕਮਿਸ਼ਨ ਕਹਿੰਦੇ ਨੇ, ਤੇ ਪੰਜਾਬ ਦੀਆਂ ਜਨਵਰੀ ਤੋਂ ਹੀ ਮੀਟਿੰਗਸ ਹੋਣੀਆਂ ਚਾਹੀਦੀਆਂ ਸੀ। ਇੱਥੇ ਤੇ ਖੁਦਾਈ ਦੇ ਜੋ ਵੀ ਆ ਪ੍ਰੋਟੈਕਸ਼ਨ ਦੇ ਕੰਮ ਨੇ ਜਾਂ ਠੇਕੇ ਨੇ, ਇਹ ਤੇ ਅਪ੍ਰੈਲ ਮਈ ਦੇ ਵਿੱਚ ਅਜੇ ਮੈਨੂੰ ਪਤਾ ਲੱਗਾ ਕਿ ਅੱਧੇ ਕਿਤੇ ਠੇਕੇ ਜੇ ਦਿੱਤੇ ਵੀ ਨਹੀਂ ਗਏ ਇਹਨਾਂ ਕੋਲ, ਉਦੋਂ ਤੱਕ ਕੰਮ ਸਾਰਾ ਵਿਗੜ ਗਿਆ ਜੀ, ਖਤਮ ਹੋ ਗਿਆ। ਸੋ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ, ਅਪੀਲ ਕਰੂੰਗਾ, ਜਿਹੜੇ ਅਸੀਂ ਕਹਿੰਦੇ ਸੀ, ਫਿਰ ਅਸੈਂਬਲੀ 'ਚ ਕਹਿੰਦੇ ਨੇ ਕਿ ਸਾਨੂੰ ਜੀ ਤੁਸੀਂ ਕਈ ਨਾਵਾਂ ਨਾਲ ਪੁਕਾਰਦੇ ਹੋ, ਜਦੋਂ ਤਜਰਬਾ ਹੀ ਹੈ ਨਹੀਂ ਇਹਨਾਂ ਲੋਕਾਂ ਕੋਲ, ਨਾ ਨੀਅਤ ਤੇ ਨਾ ਤਜਰਬਾ, ਤੇ ਪੰਜਾਬ ਨੇ ਵੇਖੋ ਕੀਮਤ ਕਿੱਡੀ ਵੱਡੀ ਅਦਾ ਕਰ ਦਿੱਤੀ ਹੈ। ਕਦੀ ਵੀ ਨਹੀਂ ਸੀ ਹੋਇਆ। ਸਾਡਾ ਸਿੱਧਾ ਦਾਅਵਾ ਇਹ ਹੈ ਕਿ ਜਿਹੜੇ ਫਲੱਡ ਗੇਟਸ ਟੁੱਟੇ ਨੇ, ਉਦਣ 7 ਲੱਖ ਤੋਂ ਵੱਧ ਕਿਊਬਿਕ ਪਾਣੀ ਇੱਥੇ ਆਇਆ।
ਕੇਂਦਰੀ ਮੰਤਰੀ ਦਾ ਬਿਆਨ ਆਇਆ ਕੱਲ।
ਫਲੱਡ ਗੇਟ 6 ਲੱਖ ਤੱਕ ਪ੍ਰੋਟੈਕਸ਼ਨ ਕਰ ਸਕਦਾ। ਇਹ 7 7.5 ਲੱਖ ਪਾਣੀ ਆਇਆ। ਇਹਨਾਂ ਦੀਆਂ ਜਿੰਨੀਆਂ ਗੇਜੇਸ ਨੇ, ਉਹ ਵੀ ਕਿਉਂਕਿ ਮਹਿਕਮੇ ਦੇ ਵਿੱਚ ਨੇ। ਜਿਹੜਾ ਸੈਕਟਰੀ ਇਹਨਾਂ ਦੇ ਨੇ 8000 ਬੰਦੇ ਨੂੰ ਚਾਰਜ ਸ਼ੀਟਾਂ ਜਾਰੀ ਕੀਤੀਆਂ, 8000। ਕੋਈ ਚੰਗਾ ਬੰਦਾ ਤਾਂ ਇਰੀਗੇਸ਼ਨ 'ਚ ਕੰਮ ਕਰਕੇ ਰਾਜ਼ੀ ਨਹੀਂ ਇਸ ਟਾਈਮ।
ਸਰ, ਰੰਗਲਾ ਪੰਜਾਬ ਦੇ ਨਾਂ ਦੇ ਉੱਤੇ ਫੰਡ ਇਕੱਠਾ ਕੀਤਾ ਜਾ ਰਿਹਾ, ਕਿੱਦਾਂ ਦੇਖਦੇ ਹੋ?
ਜਿਹੜਾ ਤੁਸੀਂ ਜੋ ਚੀਫ ਮਿਨਿਸਟਰ ਰਿਲੀਫ ਫੰਡ ਹੈ, ਰੰਗਲੇ ਪੰਜਾਬ ਦੇ ਵਿੱਚ ਇਹ ਹੈ ਕਿ ਫੰਡ ਆਈ ਜਾਣਗੇ, ਇਤਲਾ ਕਿਸੇ ਨੂੰ ਹੋਏਗੀ ਨਹੀਂ ਕਿ ਕਿੰਨੇ ਕਿੰਨੇ ਪੈਸੇ ਦਿੱਤੇ ਤੇ ਕਿੱਥੇ ਵਰਤੇ ਗਏ ਨੇ। ਜੋ ਪ੍ਰਾਈਮ ਮਿਨਿਸਟਰ ਨੇ ਪੀਐਮ ਕੇਅਰ ਬਣਾ ਕੇ ਕੀਤਾ, ਉਹੀ ਇੱਥੇ ਹੈ। ਤੇ ਮੈਂ ਪੁੱਛਣਾ ਚਾਹੁੰਦਾ, ਪਹਿਲੇ ਨਾਂ ਰੱਖਣ ਤੋਂ ਥੋੜਾ ਮੋਟਾ ਸੋਚ ਵਿਚਾਰ ਤੇ ਰਹੋ। ਪੰਜਾਬ ਨੂੰ ਤਬਾਹ ਕਰਕੇ, 5 ਲੱਖ ਏਕੜ ਜ਼ਮੀਨ ਤਬਾਹ ਕਰਕੇ, 4 ਲੱਖ ਤੋਂ ਵੱਧ ਸਾਡੇ ਜਿਹੜੇ ਲਾਈਵ ਸਟਾਕ ਨੇ, ਸਾਡੀਆਂ ਗਾਵਾਂ, ਮੱਝਾਂ, ਘੋੜੇ, ਬੱਕਰੇ, ਬੱਕਰੀਆਂ ਸਾਰੇ ਤਬਾਹ ਹੋ ਗਏ। 15,000 ਕਰੋੜ ਦਾ ਸਾਡੀਆਂ ਸੜਕਾਂ ਦਾ, ਪੁਲਾਂ ਦਾ, ਕਲਵਰਟਸ ਦਾ, ਆ ਜੋ ਆ ਤੁਹਾਡੇ ਹੈਡਵਰਕ ਨੇ, ਇਹਨਾਂ ਸਾਰਿਆਂ ਦਾ ਕੰਮ ਤਬਾਹ ਕਰਕੇ ਤੁਸੀਂ 250 ਕਰੋੜ ਜਾਂ 270 ਕਰੋੜ ਪਿੱਛੇ 27,000 ਕਰੋੜ ਦਾ ਜਾਂ 25,000 ਕਰੋੜ ਦਾ ਪੰਜਾਬ ਦਾ ਨੁਕਸਾਨ। ਜੇ ਟਾਈਮ ਸਿਰ ਨੀਤੇ ਨੇ ਪੈਸੇ ਲੱਗੇ ਹੁੰਦੇ ਤੇ ਨੁਕਸਾਨ ਨਹੀਂ ਸੀ ਹੋਣਾ। ਆ ਸਾਰਾ ਤੁਸੀਂ ਮਕੌੜਾ ਪੱਤਨ, ਚੀਫ ਮਿਨਿਸਟਰ ਸਾਹਿਬ ਨੇ ਉਸ ਦਿਨ ਗੱਲ ਕੀਤੀ ਕਿ ਜੀ ਉਹ ਜੇ ਦਰਿਆ ਜਿਹੜਾ ਉਹ ਵੀ ਇਹਦੇ ਚ ਆ ਗਿਆ, ਛੋਟੇ ਛੋਟੇ ਨਾਲੇ ਨੇ ਕਸ਼ਮੀਰ ਦੇ। ਮੈਂ ਦੱਸਣਾ ਚਾਹੁੰਦਾ, ਇੱਥੋਂ ਜਿਹੜਾ ਉਹ ਦਰਿਆ ਉਹ ਘੱਟ ਤੋਂ ਘੱਟ 15 ਕਿਲੋਮੀਟਰ ਅੱਗੇ ਜਾ ਕੇ ਰਲਦਾ। ਕਿਉਂ ਦੱਸੋ ਜੀ, ਸਹੀ ਹੈ ਕਿ ਨਹੀਂ? ਜਿੰਨੇ ਕਸ਼ਮੀਰ ਦੇ ਨਾਲੇ ਨੇ, ਜੰਮੂ ਕਸ਼ਮੀਰ ਦੇ ਨਾਲੇ ਨੇ, ਉਹਨਾਂ 'ਚ ਪਾਣੀ ਵੀ ਬਹੁਤ ਥੋੜਾ, ਉਹ ਵੀ ਜਾ ਕੇ ਮਕੌੜੇ ਪੱਤਨ ਜਾ ਕੇ ਰਾਵੀ ਦਾ ਤੇ ਉੱਝ ਦਾ ਤੇ ਨਾਲਿਆਂ ਦਾ ਉੱਥੇ ਸੰਗਮ ਹੁੰਦਾ, ਉੱਥੇ ਜਾ ਕੇ ਇਕੱਠੇ ਹੁੰਦੇ ਨੇ। ਤਾਂ ਹੀ ਮਕੌੜਾ ਰੁੜਿਆ ਸਾਰਾ ਜੀ, ਤਾਂ ਹੀ ਡੇਰਾ ਬਾਬਾ ਨਾਨਕ ਰੁੜ ਗਿਆ ਇਸੇ ਪਾਣੀ ਨਾਲ। ਇਸੇ ਪਾਣੀ ਨੇ ਰਮਦਾਸ ਤੇ ਅਜਨਾਲਾ ਰੋੜਿਆ। ਤੇ ਸਿੱਧੇ ਤੌਰ ਮੈਂ ਇਹਦੇ ਵਿੱਚ ਭਗਵੰਤ ਮਾਨ ਨੂੰ, ਇਹਨਾਂ ਦੇ ਇਰੀਗੇਸ਼ਨ ਮਿਨਿਸਟਰ ਵਰਿੰਦਰ ਗੋਇਲ ਨੂੰ, ਕ੍ਰਿਸ਼ਨ ਕੁਮਾਰ ਨੂੰ, ਇਹਨਾਂ ਦੇ ਚੀਫ ਇੰਜੀਨੀਅਰ ਆ ਜਿਹੜਾ ਇੱਥੇ ਸ਼ੇਰ ਸਿੰਘ ਲੱਗਾ ਸੀ, ਤੇ ਇਹਨਾਂ ਦੇ ਮਹਿਕਮੇ ਦੇ ਤੋੜ ਤੱਕ ਮੁਲਾਜ਼ਮ ਜਿਹੜੇ ਨੇ, ਕਿਉਂਕਿ ਹਰ ਸਾਲ ਇਹਨਾਂ ਦਾ ਇਹੀ ਕੰਮ, ਪੈਸੇ ਆਣਗੇ, ਵਿਖਾਣਗੇ ਅਸੀਂ ਟੈਂਡਰ ਲਾਤੇ ਨੇ, ਬਰਸਾਤਾਂ ਹੋਣਗੀਆਂ, ਵਿਖਾ ਦੇਣਗੇ ਰੁੜ ਗਿਆ ਉਹਦੇ ਵਿੱਚ ਹੀ ਜੀ। ਉਸ ਤੋਂ ਬਾਅਦ ਫਿਰ ਇਹਦਾ ਕੋਈ ਰਹਿ ਹੀ ਨਹੀਂ ਜਾਂਦਾ। ਜਦੋਂ ਸਾਰਾ ਕੁਝ ਹੀ ਰੁੜ ਗਿਆ ਤੇ ਦੱਸੋ ਉਹਦੀ ਐਸਟੀਮੇਟ ਕਿੱਥੋਂ ਲਾਓਗੇ ਬਾਅਦ ਦੇ ਵਿੱਚ ਹੀ? ਬਾਕੀ ਜਗ੍ਹਾ ਤੇ ਜੇ ਕੰਮ ਹੁੰਦਾ ਬਾਅਦ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਚੈਕਿੰਗ ਹੀ ਕੋਈ ਨਹੀਂ। ਆਹੀ ਇਹਨਾਂ ਦਾ ਫਾਰਮੂਲਾ। ਇਸੇ ਗੱਲ ਕਰਨ ਮੈਂ ਇੱਥੇ ਆਇਆ ਪੰਜਾਬ ਦੇ ਲੋਕਾਂ ਨੂੰ ਦੱਸਣ ਵਾਸਤੇ। ਇਹਦੇ ਵਿੱਚ ਗੇਟਾਂ ਦੇ ਸਾਹਮਣੇ ਹਰੀ ਬੂਟੀ ਜੰਮੀ ਆ, ਤੁਹਾਨੂੰ ਵਿਖਾਉਂਦੇ ਆ, ਵਿਖਾਓ ਤੇ ਹਰੀ ਬੂਟੀ। ਇਹ ਕਹਿੰਦੇ ਅਸੀਂ ਸਫਾਈ ਕੀਤੀ। ਅੱਜ ਇਹਨਾਂ ਨੇ ਸਫਾਈ ਕੀਤੀ ਹੋਏ, ਤੁਸੀਂ ਆ ਮੈਨੂੰ ਦੱਸੋ ਇੱਥੇ ਬੂਟੀ ਜੰਮੀ ਹੈ, ਇੰਨੇ ਵੱਧ ਫਲੋ ਦੇ ਵਿੱਚ, ਇੰਨੇ ਵੱਧ ਫਲੋ ਦੇ ਵਿੱਚ ਬਿੱਟਾ ਜੀ ਤੁਸੀਂ ਦੱਸੋ ਕੋਈ ਇੰਨੇ ਵੱਡੇ ਫਲੱਡ ਦੇ ਵਿੱਚ ਕੋਈ ਕਾਈ ਰਹਿ ਸਕਦੀ ਹੈ? ਆ ਤੁਸੀਂ ਵੇਖੋ ਇੱਥੇ ਥੋੜਾ ਜਿਹਾ ਅੱਗੇ ਚੱਲ ਆਪ ਕਿਹੜੇ ਕੰਮ ਆਪਾਂ ਆਏ ਆ। ਇੱਕ ਮਿੰਟ ਆ ਵੇਖੋ, ਉਹ ਇੱਕ ਮਿੰਟ ਯਾਰ ਸੁਣੋ, ਆ ਵੇਖੋ, ਆ ਕਾਈ ਦਾ ਜੇ ਇੱਥੇ ਕੋਈ ਸਫਾਈ ਕੀਤੀ ਉਹਦੇ ਆਹ ਤਰੀਕਾ ਹੋਏ। ਉਹ ਪੱਥਰ ਵੇਖੋ ਅੱਗੇ ਰਸਤੇ ਦੇ ਵਿੱਚ ਪੁਰਾਣੇ ਪੱਥਰ ਇੱਥੇ ਡਿੱਗੇ ਪਏ ਨੇ। ਕਿਹੜੀ ਸਫਾਈ ਇਹਨਾਂ ਨੇ ਕੀਤੀ ਇੱਥੇ ਦੱਸੋ ਤੁਹਾਨੂੰ? ਕੋਈ ਸਫਾਈ ਦਾ ਪਿੱਛੇ ਅਗਲੇ ਦਿਨ ਇੱਕ ਓਏ ਯਾਰ ਕੰਮ ਆਏ ਛੱਡੋ। ਉਹ ਅਖੀਰਲੇ ਦੋ ਗੇਟ ਜਿਹੜੇ ਨੇ, ਅਖੀਰਲੇ ਦੋ ਗੇਟ ਜਿਹੜੇ ਨੇ ਖੁੱਲੇ ਨਹੀਂ ਇਹਨਾਂ ਕੋਲ। ਇਹਨਾਂ ਨੇ ਕਿਹੜੀ ਸਰਵਿਸਿੰਗ ਕੀਤੀ ਮੈਂ ਪੁੱਛਣਾ ਚਾਹੁੰਦਾ ਗੋਇਲ ਸਾਹਿਬ ਨੂੰ, ਇਹਨਾਂ ਦੇ ਸੈਕਟਰੀ ਨੂੰ, ਕਿ ਇੱਥੇ ਦੱਸੋ ਜੀ। ਆ ਅਖੀਰਲੇ ਵੇਖੋ ਖੁੱਲੇ ਹੀ ਨਹੀਂ ਇਹਨਾਂ, ਬਾਕੀ ਦੇ ਭੱਜ ਗਏ ਨੇ ਖੁੱਲੇ ਆ ਬੰਦ ਪਏ ਨੇ। ਆ ਦੱਸੋ ਕਿੱਥੇ ਸਫਾਈ ਇੱਥੇ ਹੋਈ ਹੈ? ਆ ਵੇਖੋ ਬੰਦ ਪਏ ਨੇ, ਗੇਟ ਹੀ ਨਹੀਂ ਖੋਲ ਸਕਦੇ। ਆ ਵੇਖੋ, ਆ ਸਫਾਈ ਵੇਖੋ ਕਿਹੜੀ ਕੀਤੀ, ਆ ਹਾਲ ਵੇਖੋ ਸਫਾਈ, ਇਹਨੂੰ ਹੱਥ ਤੱਕ ਨਹੀਂ ਲਾਇਆ ਕਈ ਸਾਲਾਂ ਦਾ, ਟੋਟਲੀ ਆ ਰਿਪੇਅਰ। ਆ ਵੇਖੋ ਰਿਪੇਅਰ ਤੋਂ ਖਰਾਬ ਹੋਇਆ।
ਬਿਲਕੁਲ ਟੋਟਲ ਨੈਗਲੈਕਟ ਹੈ, ਟੋਟਲ ਪੈਸੇ ਖਾਦੇ ਗਏ ਨੇ। ਆ ਜਿਹੜਾ ਇੱਧਰ ਵਾਲਾ ਪਾਣੀ ਇੱਥੋਂ ਨਿਕਲਣਾ ਸੀ, ਇਹ ਆ ਨਹਿਰ ਟੱਪ ਕੇ ਓਵਰਫਲੋ ਕਰਕੇ ਯੂਬੀਡੀਸੀ ਚਲਾ ਗਿਆ ਪਾਣੀ ਸਾਰਾ। ਆ ਜਿਹੜੀਆਂ ਦੀਵਾਰਾਂ ਨੇ, ਇਹਦੇ ਤੋਂ ਉੱਤੋਂ ਦੀ ਟੱਪਿਆ ਪਾਣੀ, ਉਹਦੇ ਨਾਲ ਆ ਸੁਜਾਨਪੁਰ ਤੇ ਬਾਕੀ ਜਗ੍ਹਾ ਜਿਹੜੀ ਉਹਨੇ ਡੋਬ ਦਿੱਤੀ ਹੈ। ਇਹਨਾਂ ਦੇ ਥਰੂ ਜਿਹੜੇ ਟੁੱਟੇ ਨੇ ਗੇਟ ਨੇ, ਸਾਰਾ ਮਕੌੜਾ ਪੱਤਨ, ਦੀਨਾ ਨਗਰ ਵਾਲੀ ਬੈਲਟ ਜਿੰਨੀ ਹੈ, ਡੇਰਾ ਬਾਬਾ ਨਾਨਕ ਦਾ ਏਰੀਆ, ਰਮਦਾਸ ਦਾ, ਅਜਨਾਲੇ ਦਾ ਏਰੀਆ, ਇਹ ਮੈਨ ਮੇਡ ਹੈ। ਨੇਚਰ ਦਾ ਇਹਦੇ ਵਿੱਚ ਰੋਲ ਜ਼ਰੂਰ ਹੈ, ਬਟ ਇਹ ਹਰ ਸਾਲ ਬਰਸਾਤਾਂ ਹੁੰਦੀਆਂ ਨੇ, ਡੱਕਿਆ ਜਾ ਸਕਦਾ ਸੀ ਜੇ ਇਹਨਾਂ ਦਾ ਮਹਿਕਮਾ ਬਦਨੀਅਤ ਨਾ ਹੁੰਦਾ। ਜੇ ਨੀਅਤ ਇਹਨਾਂ ਦੀ ਚੰਗੀ ਹੁੰਦੀ ਤੇ ਆਹ ਹਾਲ ਅੱਜ ਸਮੁੱਚੇ ਦੋਨੋਂ ਸੂਬਿਆਂ ਦਾ ਨਹੀਂ ਸੀ ਹੋਣਾ। ਬਹੁਤ ਵੱਡਾ ਨੁਕਸਾਨ ਜੰਮੂ ਕਸ਼ਮੀਰ ਦਾ ਵੀ ਹੋਇਆ ਤੇ ਪੰਜਾਬ ਦਾ ਵੀ ਇਹਨਾਂ ਨੁਕਸਾਨ। 5 ਲੱਖ ਏਕੜ ਜ਼ਮੀਨ ਤਬਾਹ ਹੋ ਗਈ। ਹਰ ਕਿੱਲੇ ਵਿੱਚ ਝੋਨਾ ਸਾਡਾ 70 ਤੋਂ 80 ਹਜ਼ਾਰ ਰੁਪਏ ਦਾ 20 ਕਿੱਲੇ ਦਾ। ਤੇ ਇਹੀ ਭਗਵੰਤ ਮਾਨ ਜੀ ਨੇ ਵੀ ਇਹ ਗੱਲ ਕਹੀ ਸੀ ਕਿ 50,000 ਰੁਪਈਆ ਅਸੀਂ ਕਿੱਲੇ ਦਾ, ਜਿੱਥੇ ਟੋਟਲ ਫਸਲ ਖਰਾਬ ਹੋਏਗੀ, ਦੇਵਾਂਗੇ। ਹੁਣ 20,000 ਕਿੱਲੇ ਦਾ ਇਹਨਾਂ ਨੇ ਉਹ ਵੀ ਐਲਾਨ ਕੀਤਾ। ਅਸੀਂ ਜਿਹੜੀ ਬਹਿਸ ਹੋਈ, ਉਹ ਰੀਹੈਬਿਲਿਟੇਸ਼ਨ ਤੋਂ ਹੋਈ ਹੈ, ਮੁੜ ਵਸੇਵੇ ਤੋਂ ਹੋਈ ਹੈ। ਚੀਫ ਮਿਨਿਸਟਰ ਸਾਹਿਬ, ਤੁਸੀਂ ਬੋਲੇ ਹੋ, ਤੁਸੀਂ 1 ਰੁਪਈਆ ਨਹੀਂ ਕਿਹਾ ਕਿ ਕਦੋਂ ਆਏਗਾ। ਤੁਸੀਂ ਤੇ ਕਿਹਾ ਸੀ ਕਿ ਅਸੀਂ ਗਰਦੌਰੀਆਂ ਤੋਂ ਬਿਨਾਂ 20-20 ਹਜ਼ਾਰ ਰੁਪਈਆ ਦੇਵਾਂਗੇ, ਕਿ ਗਰਦੌਰੀ ਹੋਣ ਤੋਂ ਬਾਅਦ 50,000 ਰੁਪਈਆ ਦਾਂਗੇ। ਕੁਝ ਨਹੀਂ ਆਇਆ। ਜਾਨਵਰਾਂ ਵਾਸਤੇ ਐਲਾਨਿਆ, ਤੁਸੀਂ ਤੇ ਕਿਹਾ ਸੀ ਬੱਕਰੀਆਂ ਤੱਕ, ਕੁੱਕੜੀਆਂ ਤੱਕ, ਝੋਨੇ ਦੇ ਕੱਦੂਆਂ ਤੱਕ, ਛੱਤਾਂ ਦੇ ਵਿੱਚ ਤਰੇੜਾਂ ਆਈਆਂ ਤੱਕ ਅਸੀਂ ਪੈਸੇ ਦਾਂਗੇ। ਕੋਈ ਪੈਸਾ ਨਹੀਂ ਐਲਾਨਿਆ ਗਿਆ। ਹੁਣ ਤੁਸੀਂ ਕੁੜਤਾ ਝਾੜ ਕੇ ਕਹਤਾ ਸਾਡੇ ਕੋਲ ਪੈਸੇ ਹੀ ਹੈ ਨਹੀਂ। ਪ੍ਰਾਈਮ ਮਿਨਿਸਟਰ ਕਹਿ ਰਿਹਾ 12,000 ਕਰੋੜ ਘੱਲਿਆ, ਤੁਸੀਂ ਕਹਿੰਦੇ ਹੋ ਸਾਡੇ ਕੋਲ 1500 ਕਰੋੜ ਹੈ। ਅਸੀਂ ਇਹ ਮੰਗ ਕਰਨੇ ਆ, ਅੱਜ ਸਮੁੱਚਾ ਪੰਜਾਬ ਮੰਗ ਕਰਦਾ ਹੈ ਕਿ ਗਰੀਬਾਂ ਦੀ ਮਦਦ ਵਾਸਤੇ ਦੱਸੋ ਕੀ ਦੇ ਰਹੇ ਹੋ ਤੁਸੀਂ। ਲੋਕਾਂ ਨੂੰ ਵਰਲਡ ਓਵਰ, ਪੰਜਾਬੀਆਂ ਨੂੰ ਵਰਲਡ ਓਵਰ ਅਪੀਲ ਕਰ ਰਹੇ ਹੋ ਮਦਦ ਦੀ। ਚਲੋ ਤੇ ਅਸੀਂ ਵੀ ਅਪੀਲ ਕਰਾਂਗੇ ਕਿ ਮਦਦ ਕਰੋ, ਬਟ ਅਸੀਂ ਇਹ ਪੁੱਛਣਾ ਚਾਹਾਂਗੇ, ਜ਼ਿੰਮੇਵਾਰੀ ਤੁਹਾਡੀ ਸਰਕਾਰ ਦੀ ਕੀ ਹੈ? ਤੁਸੀਂ ਤੇ ਮਾਨ ਸਾਹਿਬ ਖੁਦ ਕਹਿੰਦੇ ਸੀ ਕਿ ਜਿਹੜੀ ਸਰਕਾਰ ਕਹਿੰਦੀ ਸਾਡਾ ਖਜ਼ਾਨਾ ਖਤਮ ਹੋ ਗਿਆ ਜਾਂ ਖਜ਼ਾਨੇ 'ਚ ਕੁਝ ਨਹੀਂ, ਉਹਨੂੰ ਖਜ਼ਾਨਾ ਥੋੜਾ, ਉਹਨੂੰ ਤੇ ਪੀਪਾ ਕਿਹਾ ਜਾਂਦਾ। ਤੇ ਤੁਸੀਂ ਤੇ ਹੁਣ ਗਲ 'ਚ ਪਾ ਕੇ ਪੀਪਾ ਵਜਾਣਾ ਸ਼ੁਰੂ ਕਰ ਦਿੱਤਾ। ਤੁਸੀਂ ਸ਼ਰੇਆਮ ਇਹ ਗੱਲ ਬਾਹਾਂ ਉੱਤੇ ਹਵਾ 'ਚ ਚੁੱਕ ਲੀਆਂ ਗੱਲ ਕਹਿੰਦੇ ਹੋਏ ਕਿ ਸਾਡਿਆਂ ਕੋਲ ਪੈਸਿਆਂ ਦਾ ਪ੍ਰਬੰਧ ਕੋਈ ਨਹੀਂ। ਤੁਸੀਂ ਉਦੋਂ ਮੋਦੀ ਸਾਹਿਬ ਦੇ ਕੋਲ ਮਿਨਿਸਟਰ ਉਹ ਘੱਲੇ ਜਿਨ੍ਹਾਂ ਨੂੰ ਹਿੰਦੀ ਦੇ ਵਿੱਚ ਉਹਨਾਂ ਨਾਲ ਗੁਫ਼ਤਗੂ ਕਰਨ ਬਾਰੇ ਜਾਣਕਾਰੀ ਨਹੀਂ ਸੀ।
ਉਹਨਾਂ ਨੂੰ ਹਿੰਦੀ ਨਹੀਂ ਸੀ ਆਉਂਦੀ ਤੇ ਪ੍ਰਾਈਮ ਮਿਨਿਸਟਰ ਸਾਹਿਬ ਪੰਜਾਬੀ ਨਹੀਂ ਸੀ ਸਮਝ ਰਹੇ, ਤੇ ਮੈਨੂੰ ਦੱਸੋ ਪੰਜਾਬ ਦੀ ਨੁਮਾਇੰਦਗੀ ਕੌਣ ਕਰੇਗਾ ਜੀ? ਜਿਸ ਆਦਮੀ ਨੇ ਕੇਸ ਪ੍ਰੈਜ਼ੈਂਟ ਕਰਨਾ ਸੀ, ਉਹ ਆਪ ਹਾਜ਼ਰ ਨਹੀਂ ਹੋਇਆ। ਮਿਨਿਸਟਰ ਉਹ ਇਕੱਲੇ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਆਪਣੀ ਗੱਲ ਪੰਜਾਬ ਦੀ ਨਹੀਂ ਸਮਝਾ ਸਕੇ, ਪੰਜਾਬ ਦਾ ਕੇਸ ਹੀ ਫਾਰਵਰਡ ਨਹੀਂ ਕਰ ਸਕੇ। ਪੰਜਾਬ ਨੂੰ ਇਹਨਾਂ ਨੇ ਇੱਕ ਪੋਲੀਟੀਕਲ ਫੁੱਟਬਾਲ ਬਣਾ ਲਿਆ। ਸੂਬੇ ਦੀ ਸਰਕਾਰ, ਆਪ ਦੀ ਸਰਕਾਰ ਨੇ ਤੇ ਭਾਜਪਾ ਦੀ ਸਰਕਾਰ ਨੇ।
ਸਰ, ਇੱਕ ਮਿੰਟ, ਹਿੰਦੀ ਕਰਨੀ ਹੈ, ਮੈਂ ਹਿੰਦੀ ਕਰਨੀ ਨਾ।
ਮੋਦੀ ਸਾਹਿਬ ਕਹੀ ਜਾਂਦੇ ਨੇ ਮੈਂ ਪੈਸੇ ਘੱਲਤੇ ਨੇ, ਇਹ ਕਹੀ ਜਾਂਦੇ ਸਾਡੇ ਕੋਲ ਕੁਝ ਨਹੀਂ। ਤੋ ਅੱਜ ਅਸੀਂ ਸਮੁੱਚੇ ਪੰਜਾਬ ਨੂੰ ਦੱਸਣ ਵਾਸਤੇ ਆਏ ਆ। ਮੈਂ ਤੁਹਾਨੂੰ ਇਹ ਵੀ ਏਰੀਆ ਵਿਖਾਣਾ ਚਾਹੁੰਦਾ ਜਿਹੜਾ ਇਰੀਗੇਸ਼ਨ ਦਾ ਆਪਣਾ ਆਫਿਸ ਦਾ ਏਰੀਆ, ਉਹ ਆਪਣੇ ਆਪਣਾ ਮਾਲ ਹੀ ਆਪ ਪੁੱਟੀ ਜਾਂਦੇ ਨੇ, ਠੇਕੇਦਾਰਾਂ ਨੂੰ ਫੜਾਈ ਜਾਂਦੇ ਨੇ, ਉਹਦੇ ਹੀ ਬਿੱਲ ਬਣਾਉਣਗੇ, ਸਰਕਾਰ ਦੇ ਮਾਲ ਨੂੰ ਵੀ ਚੱਕ ਚੁੱਕ ਜਾਣਗੇ। ਅਨਫੋਰਚੂਨੇਟਲੀ ਉਹ ਵੀ ਕਵਰ ਕਰਿਓ।
सर, हिंदी में करेंगे, एक मिनट, एक मिनट, हिंदी में करेंगे। मैं ਗੱਲ करें, एक मैं फोन करेंगे सर, एक मिनट रुकिए, एक मिनट रुकिए सर। एक एक मारा फोन एक मारा। सर, आज आप माधोपुर में पहुंचे हो, क्या देखा, कैसे क्या
तो ऐसा मैं अपने साथियों के साथ माधोपुर हेडवर्क्स पर आया। सारे पंजाब को मैंने ये दृश्य दिखाना था कि ये पंजाब सरकार की नाकामियों की वजह से ये चुप होकर सोए हुए थे। इनको था कि इधर तो कोई बात ही नहीं है, इधर तो पानी आने का चांस ही कोई नहीं। और ये देखिए आपने हालात क्या इधर बना दिए, तीन फ्लड गेट तोड़ दिए, अगला रेलवे पुल है वो बैठ गया है, रेगुलर पुल जाने वाला उसकी नींव बैठ गई। आप देखिए ये हाल क्या बन रहा है। और पंजाब का इतना भारी नुकसान हुआ है। और अनफॉर्चुनेट बात यह है कि पंजाब को और पंजाबियों को एक फुटबॉल बना लिया है। प्राइम मिनिस्टर कहते हैं मैंने 12,000 करोड़ रुपया भेज रखा है, ये कहते हैं हमारे पास आया 1500 करोड़ रुपया। और जो बहस शुरू की स्पेशल विधानसभा का सेशन पंजाब को पुनर्बसेवे के लिए, जिसको रिहेबिलिटेशन कहते हैं, उसके लिए सेशन था। चीफ मिनिस्टर साहब बोले हैं, चीफ मिनिस्टर साहब ने एक दफा भी कॉम्पनसेशन की बात ही नहीं कि भाई जो जमीन 100% तबाह हुई है उसको मैंने पैसे कितने दे। और इन्हीं की खुद की गवर्नमेंट और चीफ मिनिस्टर साहब और केजरीवाल साहब कहते थे कि अगर कहीं भी जमीन 100% खराब होगी तो 20,000 फी एकड़ हम गिरदावरी से पहले भेज देंगे, गिरदावरी के बाद 30,000 भेजेंगे। अब कहते हैं गिरदावरी होगी उसके बाद भी 20,000 रुपया भेजेंगे। इतना अनफॉर्चुनेट है।
किसान और गरीब आदमी जो है वो इंतजार कर रहा है कि आप बताएं कि हमें कॉम्पनसेशन क्या देंगे। हमारे 4 लाख से ज्यादा जानवर पानी में बैठ गए, उसमें हमारी गायें थी, भैंसें थी, घोड़े थे, बकरियां थी, बकरे थे, मुर्गे थी, मुर्गियां थी, बहुत सारे और जानवर थे। और मुख्यमंत्री जी तो खुद कहते थे बकरियों का, कुकड़ियों के पैसे दूंगा, कोई नाम ही नहीं लिया। हम पूछते रहे कि सेशन का जो आपने स्पेशल सेशन बुलाया उसका मकसद तो बताएं। कंप्लीट फेल्ड गवर्नमेंट है। आपको मैं बताने आया हूं कि जितना पैसा इस दफा ये फ्लड प्रोटेक्शन पर या हमारी ड्रेन्स की सफाई पर या इरिगेशन के कामों पर लगाना था, सारा पैसा डकार गए हैं। मेरा सीधा दावा है, Mister Goyal must resign, Krishan Kumar should be suspended, chief engineer should be transferred, एक इंडिपेंडेंट जज, सिटिंग जज हाई कोर्ट का टाइम बाउंड इंक्वायरी करे 3 महीने में और दोषियों के खिलाफ क्रिमिनल केस। और मैंने स्पीकर साहब को कहा है, अगर गवर्नमेंट ये जुडिशियल इंक्वायरी इधर लगाएगी तो हर पॉलिटिकल पार्टी एक एक एमएलए ऑनरेबल हाई कोर्ट के जज को असिस्ट करने के लिए रखो। हम जब जज साहब आए हम दिखाएंगे ये क्या हुआ है। इधर ऐसे लोग हैं जो पिछले 25 साल से जेई भी इधर थे, एसडीओ भी इधर हैं, एक्सीएन भी इधर हैं, थानेदार भी वही है, जज का रोल भी वही कर रहा है, विजिलेंस जो इंटरनल विजिलेंस है इरिगेशन की उसके इंचार्ज भी वही। और ये सारे लोग जो है मंत्री जी के नजदीक भी हैं और सेक्रेटरी साहब के नजदीक भी। तो ये बात है।